ਬਹੁਤ ਹੀ ਦੁਖੀ ਹਿਰਦੇ ਦੇ ਨਾਲ ਦੱਸਣਾ ਪੈ ਰਿਹਾ ਹੈ ਕਿ ਬਰੈਂਪਟਨ ਦੇ ਰਹਿਣ ਵਾਲੇ ਗੁਰਚਰਨ ਸਿੰਘ ਦੰਦੀਵਾਲ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਹਨ। 6 ਮਈ ਨੂੰ ਸਵੇਰੇ ਜਾਰਜ ਟਾਊਨ ਦੇ ਹਸਪਤਾਲ ਦੇ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਅਤੇ ਆਪਣੇ ਪਰਿਵਾਰ ਨੂੰ ਹਮੇਸ਼ਾ ਦੇ ਲਈ ਅਲਵਿਦਾ ਆਖ ਗਏ ਹਨ। ਗੁਰਚਰਨ ਸਿੰਘ ਦੰਦੀਵਾਲ ਇੱਕ ਬਹੁਤ ਹੀ ਚੰਗੇ ਅਤੇ ਨੇਕ ਇਨਸਾਨ ਸਨ। ਚੰਗੇ ਇਨਸਾਨ ਹੋਣ ਦੇ ਨਾਲ ਨਾਲ ਉਹ ਸਮਾਜ ਸੇਵਾ ਵੀ ਕਰਦੇ ਸਨ ਅਤੇ ਲਿਬਰਲ ਪਾਰਟੀ ਦੇ ਪਿਛਲੇ ਕਈ ਸਾਲਾਂ ਤੋਂ ਉਹ ਆਗੂ ਵੀ ਰਹੇ ਹਨ। ਜਾਣਦੇ ਹਾਂ ਪੂਰੀ ਰਿਪੋਰਟ। ਪੰਜਾਬੀ ਭਾਈਚਾਰੇ ਵਿੱਚ ਜਾਣੇ ਪਹਿਚਾਣੇ ਲਿਬਰਲ ਪਾਰਟੀ ਬਰੈਂਪਟਨ ਵੈਸਟ ਦੇ 10 ਸਾਲ ਪ੍ਰਧਾਨ ਰਹੇ ਉੱਘੇ ਲਿਬਰਲ ਆਗੂ ਤੇ ਸਮਾਜਿਕ ਸੇਵਾਵਾਂ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਸਰਦਾਰ ਗੁਰਚਰਨ ਸਿੰਘ ਦੰਦੀਵਾਲ 6 ਮਈ ਨੂੰ 77 ਸਾਲ ਦੀ ਉਮਰ ਭੋਗ ਕੇ ਜਾਰਜ ਟਾਊਨ ਦੇ ਹਸਪਤਾਲ ਵਿੱਚ ਸਵੇਰੇ 3 ਵਜੇ ਸਦੀਵੀ ਵਿਛੋੜਾ ਦੇ ਗਏ। ਦੁਖਦਾਈ ਖਬਰ ਜਿਉਂ ਹੀ ਭਾਈਚਾਰੇ ਵਿੱਚ ਫੈਲੀ ਤਾਂ ਬਹੁਤ ਸਾਰੇ ਵੱਖ-ਵੱਖ ਆਗੂਆਂ ਨੇ ਉਹਨਾਂ ਦੇ ਸਦੀਵੀ ਵਿਛੋੜੇ ਤੇ ਦੁੱਖ ਦਾ ਇਜ਼ਹਾਰ ਕੀਤਾ। ਸਰਦਾਰ ਗੁਰਚਰਨ ਸਿੰਘ ਦੇ ਸੁਪੁੱਤਰ ਸ਼ਾਨ ਦੰਦੀਵਾਲ ਨੇ ਦੱਸਿਆ ਕਿ ਸਵਰਗਵਾਸੀ ਗੁਰਚਰਨ ਸਿੰਘ ਦੰਦੀਵਾਲ ਦੇ ਮ੍ਰਿਤਕ ਦੇਹ ਦੇ ਅੰਤਿਮ ਦਰਸ਼ਨ ਬਰੈਂਪਟਨ ਫਿਊਨਰਲ ਹੋਮ ਵਿਖੇ ਸ਼ਨੀਚਰਵਾਰ ਮਈ 10, 2025 ਨੂੰ 3 ਵਜੇ ਤੋਂ ਲੈ ਕੇ 5 ਵਜੇ ਤੱਕ ਕੀਤੇ ਜਾ ਸਕਦੇ ਹਨ। ਇਸ ਉਪਰੰਤ ਉਹਨਾਂ ਨਮਿਤ ਰੱਖੇ ਪਾਠ ਦਾ ਭੋਗ ਤੇ ਅੰਤਿਮ ਅਰਦਾਸ 5:30 ਵਜੇ ਤੋਂ ਲੈ ਕੇ 7:30 ਵਜੇ ਤੱਕ ਓਂਟਾਰੀਓ ਖਾਲਸਾ ਦਰਬਾਰ ਡਿਕਸੀ ਰੋਡ ਵਿਖੇ ਹੋਵੇਗੀ। ਸਰਦਾਰ ਗੁਰਚਰਨ ਸਿੰਘ ਦਾ ਜਨਮ 15 ਜਨਵਰੀ 1948 ਨੂੰ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਲਾਗਲੇ ਪਿੰਡ ਬੱਖੋਪੀਰ ਵਿਖੇ ਸਵਰਗਵਾਸੀ ਸਰਦਾਰ ਬਲਬੀਰ ਸਿੰਘ ਕਾਨੂੰਗੋ ਤੇ ਮਾਤਾ ਸਵਰਗਵਾਸੀ ਮਹਿੰਦਰ ਕੌਰ ਦੇ ਘਰ ਹੋਇਆ ਅਤੇ ਉਹਨਾਂ ਦੇ ਨਾਨਕੇ ਭਵਾਨੀਗੜ੍ਹ ਸਨ। ਕੈਨੇਡਾ ਵਿੱਚ ਉਹ ਆਪਣੇ ਨਜ਼ਦੀਕੀ ਰਿਸ਼ਤੇਦਾਰ ਉੱਘੇ ਪਹਿਲਵਾਨ ਟਾਈਗਰਜੀਤ ਸਿੰਘ ਕੋਲ 1972 ਵਿੱਚ ਆ ਗਏ ਅਤੇ 3 ਸਾਲ ਬਾਅਦ ਉਹ ਇੰਡੀਆ ਵਿਆਹ ਕਰਵਾਉਣ ਲਈ ਗਏ, ਜਿੱਥੇ ਉਹਨਾਂ ਦੀ ਸ਼ਾਦੀ ਪਿੰਡ ਚੜਿੱਕ ਦੀ ਬੀਬੀ ਦਵਿੰਦਰ ਕੌਰ ਨਾਲ ਹੋਈ, ਜੋ ਕਿ ਜਥੇਦਾਰ ਗੁਰਚਰਨ ਸਿੰਘ ਟੋਹੜਾ ਦੀ ਧਰਮ ਪਤਨੀ ਦੀ ਭਤੀਜੀ ਨਾਲ ਹੋਈ। ਸਰਦਾਰ ਦੰਦੀਵਾਲ ਨੇ ਕੈਨੇਡਾ ਆ ਕੇ ਫਾਰਮਿੰਗ ਸ਼ੁਰੂ ਕੀਤੀ ਅਤੇ ਕਈ ਵੱਡੇ ਫਾਰਮ ਬਣਾਏ ਤੇ ਅਮਰੀਕਾ ਵਿੱਚ ਗੈਸ ਸਟੇਸ਼ਨ ਬਣਾਏ। ਸਰਦਾਰ ਗੁਰਚਰਨ ਸਿੰਘ ਦੰਦੀਵਾਲ ਆਪਣੇ ਪਿੱਛੇ ਆਪਣੀ ਧਰਮ ਪਤਨੀ ਬੀਬੀ ਦਵਿੰਦਰ ਕੌਰ ਦੰਦੀਵਾਲ ਤੋਂ ਇਲਾਵਾ ਆਪਣੇ ਦੋ ਪੁੱਤਰ ਦਿਲਰੀਤ ਸਿੰਘ ਸ਼ਾਨ ਦੰਦੀਵਾਲ ਵਕੀਲ ਤੇ ਦੂਸਰਾ ਇੰਜੀਨੀਅਰ ਬਲਰੀਤ ਸਿੰਘ ਤੇ ਪੋਤਰੀ ਨੂਰ ਤੇ ਦੋ ਪੋਤਰੇ ਡੇਵਿਨ ਤੇ ਸਰਵਨ ਦਾ ਹਰਿਆ ਭਰਿਆ ਪਰਿਵਾਰ ਛੱਡ ਗਏ ਹਨ। ਸਰਦਾਰ ਦੰਦੀਵਾਲ ਦੇ ਬਹੁਤ ਹੀ ਨਜ਼ਦੀਕੀ ਅਮਰੀਕਾ ਦੇ ਅਰਬਪਤੀ ਵਪਾਰੀ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਨੇ ਉਹਨਾਂ ਦੇ ਦੁਖਦਾਈ ਮੌਤ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਉਹਨਾਂ ਨੇ ਆਪਣਾ ਇੱਕ ਬਹੁਤ ਵਧੀਆ ਦੋਸਤ ਗਵਾ ਲਿਆ ਹੈ। ਧਾਲੀਵਾਲ ਅਮਰੀਕਾ ਆਉਣ ਤੋਂ ਪਹਿਲਾਂ ਕੈਨੇਡਾ ਵਿੱਚ ਦੰਦੀਵਾਲ ਕੋਲ ਵੀ ਆਏ ਸਨ। ਸਰਦਾਰ ਦੰਦੀਵਾਲ ਦੇ ਦੋਸਤ ਸਰਦਾਰ ਹਰਦਮ ਮੰਗਟ ਨੇ ਹਮਦਰਦ ਮੀਡੀਆ ਨੂੰ ਦੱਸਿਆ ਕਿ ਕੈਨੇਡਾ ਦੇ ਸਾਬਕਾ ਕੈਬਨਿਟ ਮੰਤਰੀ ਕਮਲ ਖਹਿਰਾ ਤੋਂ ਇਲਾਵਾ ਹੋਰ ਬਹੁਤ ਸਾਰੇ ਲਿਬਰਲ ਆਗੂਆਂ ਦੀ ਚੋਣਾਂ ਵਿੱਚ ਮਦਦ ਕਰਦੇ ਰਹੇ ਹਨ। ਲੋੜਵੰਦਾਂ ਦੀ ਮਦਦ ਲਈ ਉਹ ਹਮੇਸ਼ਾ ਤਤਪਰ ਰਹਿੰਦੇ ਸਨ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਤਾਂ ਉਹਨਾਂ ਨੇ ਹਰ ਤਰ੍ਹਾਂ ਦੀ ਮਦਦ ਕੀਤੀ ਹੈ। ਡਿਕਸੀ ਰੋਡ ਗੁਰੂ ਘਰ ਵਿਖੇ ਸੇਵਾ ਲਈ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਸੁਪੁੱਤਰ ਸ਼ਾਨ ਦੰਦੀਵਾਲ ਨਾਲ 416 735 9762 ਤੇ ਫੋਨ ਕੀਤਾ ਜਾ ਸਕਦਾ ਹੈ। ਅਦਾਰਾ ਹਮਦਰਦ ਤੇ ਭੁੱਲਰ ਪਰਿਵਾਰ ਮਾਸਟਰ ਰਾਜ ਬਾਤਸ਼ ਵੱਲੋਂ ਦੰਦੀਵਾਲ ਪਰਿਵਾਰ ਨਾਲ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। Bureau report, Hamdard TV.